ਸਮਰਾਲਾ ਦੇ ਪਿੰਡ ਮੁਸ਼ਕਾਬਾਦ 'ਚ ਫੈਕਟਰੀ ਲੱਗਣ ਦਾ ਮਾਮਲਾ ਮੁੜ ਗਰਮਾਇਆ ਸੈਂਕੜੇ ਪਿੰਡ ਨਿਵਾਸੀ ਹੋਏ ਇਕੱਠੇ ਸਮਰਾਲਾ ਦੇ ਕੋਲ ਪੈਂਦੇ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗਣ ਜਾ ਰਹੀ ਬਾਇਓਗੈਸ ਫੈਕਟਰੀ ਪਲਾਂਟ ਦਾ ਮਾਮਲਾ ਮੁੜ ਗਰਮਾ ਗਿਆ ਜਦੋਂ ਪ੍ਰਸ਼ਾਸਨ ਵੱਲੋਂ ਫੈਕਟਰੀ ਦੇ ਮਾਲਕਾਂ ਤੇ ਪਿੰਡ ਨਿਵਾਸੀਆਂ ਦੀ ਇੱਕ ਮੀਟਿੰਗ ਰੱਖੀ ਸੀ ਤਾਂ ਕਿ ਮਾਮਲਾ ਸੁਲਝ ਸਕੇ ਪਰ ਇਹ ਮਾਮਲਾ ਸੁਲਝ ਨਾ ਸਕਿਆ ਸਗੋਂ ਹੋਰ ਗਰਮਾ ਗਿਆ ਇਸ ਮਾਮਲੇ ਨੂੰ ਸੁਲਝਾਉਣ ਲਈ ਸਮਰਾਲਾ ਐਸਡੀਐਮ ਰਜਨੀਸ਼ अरोੜਾ ਸਮਰਾਲਾ ਤਹਿਸੀਲਦਾਰ ਵਿਕਾਸ ਸ਼ਰਮਾ ਅਤੇ ਪੁਲਿਸ ਪ੍ਰਸ਼ਾਸਨ ਪਾਰੀ ਪੁਲਿਸ ਫੋਰਸ ਲੈ ਕੇ ਮੌਕੇ ਤੇ ਪਹੁੰਚੇ ਹੋਏ ਸਨ ਪਿੰਡ ਨਿਵਾਸੀਆਂ ਦਾ ਕਹਿਣਾ ਸੀ ਕਿ ਜੋ ਸਾਡੇ ਪਿੰਡ ਦੇ ਕੋਲ ਗੈਸ ਪਲਾਂਟ ਜਾਂ ਫੈਕਟਰੀ ਲੱਗ ਰਹੀ ਹੈ ਇਹ ਖਤਰਨਾਕ ਹੈ ਇਸ ਨਾਲ ਸਾਡੇ ਪਿੰਡ ਦਾ ਪਾਣੀ ਅਤੇ ਹਵਾ ਦੂਸ਼ਿਤ ਹੋਵੇਗੀ ਅਤੇ ਮਨੁੱਖੀ ਜੀਵਨ ਨਾਲ ਅੱਜ ਪ੍ਰਸ਼ਾਸਨ ਸਾਡੀ ਗੱਲਬਾਤ ਸੁਣਨ ਲਈ ਪਿੰਡ ਆਏ ਸਨ ਪਰ ਪ੍ਰਸ਼ਾਸਨ ਦਾ ਪਿੰਡ ਨਿਵਾਸੀਆਂ ਦੇ ਹੱਕ 'ਚ ਕਿਸੇ ਤਰ੍ਹਾਂ ਦਾ ਕੋਈ ਰੁਖ ਨਹੀਂ ਸੀ ਜੋ ਕਿ ਨਿੰਦਣਯੋਗ ਹੈ ਜਿਸ ਦੇ ਵਜੋਂ ਪਿੰਡ ਵਾਸੀਆਂ ਨੇ ਐਲਾਨ ਕੀਤਾ ਕਿ ਅਸੀਂ ਸਮਰਾਲਾ ਦੇ ਵਿੱਚ ਇਸ ਫੈਕਟਰੀ ਦੇ ਖਿਲਾਫ ਵੱਡੇ ਧਰਨੇ ਲਾਵਾਂਗੇ ਅਤੇ ਕਿਸੇ ਵੀ ਹਾਲਤ ਦੇ ਵਿੱਚ ਇਸ ਫੈਕਟਰੀ ਨੂੰ ਆਪਣੇ ਪਿੰਡ ਦੇ ਵਿੱਚ ਚੱਲਣ ਨਹੀਂ ਦਿਵਾਵਾਂਗੇ। ਇਸ ਸਬੰਧ ਦੇ ਵਿੱਚ ਐਸ ਡੀ ਐਮ ਰਜਨੀਸ਼ अरोड़ा ਦਾ ਕਹਿਣਾ ਸੀ ਕਿ ਪਿੰਡ ਨਿਵਾਸੀਆਂ ਦਾ ਕਹਿਣਾ ਸੀ ਕਿ ਇਸ ਬਾਇਓ ਗੈਸ ਪਲਾਂਟ ਲੱਗਣ ਨਾਲ ਪਾਣੀ ਦੂਸ਼ਿਤ ਹੋਵੇਗਾ ਜਾਂ ਹਵਾ ਦੂਸ਼ਿਤ ਹੋਵੇਗੀ ਅਤੇ ਹੋਰ ਵੀ ਜੋ ਦਿੱਕਤਾਂ ਦੱਸੀਆਂ ਗਈਆਂ ਸਨ। ਇਸ ਸਬੰਧ ਚ ਜਦੋਂ ਅਸੀਂ ਆ ਕੇ ਪਲਾਂਟ ਨੂੰ ਚੈੱਕ ਕੀਤਾ ਤਾਂ ਜੋ ਸਰਕਾਰ ਵੱਲੋਂ ਮਾਪਦੰਡ ਦੱਸੇ ਗਏ ਸਨ ਉਸ ਹਿਸਾਬ ਨਾਲ ਹੀ ਇਹ ਫੈਕਟਰੀ ਸ਼ੁਰੂ ਹੋਣ ਵੱਲ ਵਧ ਰਹੀ ਹੈ। ਸਮਰਾਲਾ ਤੋਂ ਕਰਿਸ਼ਨ ਲਾਲ ਚਾਨਣਾ। ਹਾਂਜੀ। ਮੈਂ ਮਲਵਿੰਦਰ ਸਿੰਘ ਸਰਪੰਚ ਪਿੰਡ ਮੁਸਕਾਬਾਤੋਂ ਜੀ। ਕੀ ਗੱਲ ਹੋ ਰਹੀ ਹੈ ਜੀ? ਤੇ ਸਾਡੇ ਅੱਜ ਦੋ ਤਿੰਨ ਪਿੰਡਾਂ ਦਾ ਹੋਰ ਵੀ ਇਕੱਠ ਕੀਤਾ ਆ ਸੀ। ਸਾਡਾ ਆਪਣਾ ਸਾਰਾ ਨਗਰ ਸੀ। ਸਾਡੇ ਜੋ ਨਹਿਰ ਵਾਲੇ ਰਸਤੇ ਉੱਤੇ ਇਹ ਇੱਕ ਗੈਸ ਪਲਾਂਟ ਲੱਗ ਰਿਹਾ ਜੀ। ਕੁਈ ਫੈਕਟਰੀਆਂ ਗੈਸ ਪਲਾਟਾ ਕੁਛ ਕਹਿੰਦੇ ਆ ਉਹਦੇ ਨਾਲ ਸਾਡੇ ਪਿੰਡਾਂ ਵਿੱਚ ਆਉਣ ਵਾਲੇ ਪ੍ਰਦੂਸ਼ਣ ਦਾ ਖਤਰਾ ਵੱਧਦਾ ਪਾਣੀ ਸਾਡਾ ਖਰਾਬ ਹੋਣਾ ਹੈ ਵਾਤਾਵਰਨ ਸਾਡਾ ਬਿਲਕੁਲ ਖਰਾਬ ਹੋ ਸਾਡਾ ਇਹ ਜੀ ਸਾਡਾ ਗ੍ਰੀਨ ਜ਼ੋਨ ਹੈ ਸਬਜ਼ੀ ਵਾਲਾ ਏਰੀਆ ਹੈ ਇੱਥੇ ਕੋਲਡ ਸਟੋਰ ਲੱਗੇ ਹੋ ਨੇ ਦੋ ਸਭ ਬਹੁਤ ਵਧੀਆ ਏਰੀਆ ਸਾਡਾ ਪਰ ਜਦੋਂ ਇਹ ਜੇ ਇਹ ਜੇ ਕੋਈ ਪਲਾਂਟ ਲੱਗਦਾ ਹੈ ਇੱਥੇ ਸਾਨੂੰ ਹੋਰ ਫਿਕਰ ਵੀ ਹੈ ਹੋਰ 500 ਪਲਾਟ ਆ ਸਕਦੇ ਨੇ ਅਸੀਂ ਆਪਣਾ ਇਹ ਜੀ ਨਹੀਂ ਖਰਾਬ ਹੋਣ ਦੇਣਾ ਚਾਹਦੇ ਸਾਡੀ ਪ੍ਰਸ਼ਾਸਨ ਬੈਠੀ ਕੀ ਗੱਲ ਕਰਵਾਉਂਦੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਜੀ ਸਾਨੂੰ ਕੋਈ ਪ੍ਰਸ਼ਾਸਨ ਵੱਲੋਂ ਕੋਈ ਭਰੋਸਾ ਨਹੀਂ ਦਿੱਤਾ ਗਿਆ ਤੁਹਾਨੂੰ ਉਥੇ ਲੈ ਕੇ ਵੀ ਜਦੋਂ ਤੁਹਾਨੂੰ ਫੈਕਟਰੀ ਦੇ ਕੋਲ ਚਲਦੇ ਆ ਐਸਜੀਐਮ ਸਾਹਿਬ ਕਹਿੰਦੇ ਸਾਨੂੰ ਮੁੜ ਕੇ ਮਿਲ ਕੇ ਵੀ ਨਹੀਂ ਆਏ ਵੀ ਦੱਸੇ ਵੀ ਨਹੀਂ ਗੱਲ ਵੀ ਤੁਸੀਂ ਗੱਲ ਤੋਂ ਆਓ ਗਲਤ ਨਹੀਂ ਉਦੋਂ ਬਸਾਰੇ ਬੜੇ ਨਗਰ ਬੈਠੇ ਰਹੇ ਸੀ ਮਜ਼ਾ ਬਣਾਣਾ ਮਨ ਨਾਲ ਆ ਗਈ ਕੈਸ ਕੈਸ ਸਾਹਿਬ ਦੇ ਮਾਲਕਾਂ ਨਾਲ ਕੋਈ ਗੱਲ ਨਹੀਂ ਹੋਈ ਜੀ ਜਿਸ ਦਿਨ ਉਹਨਾਂ ਨਾਲ ਗੱਲ ਕਰਦੋਂ ਗੱਲ ਬੰਦ ਨੇ ਸਾਡੇ ਸਾਡਾ ਬਾਜ਼ਬਾਨੀ ਕਰਦੇ ਨੇ ਵੀ ਤੁਸੀਂ ਗਲਤ ਹੋ ਤੁਸੀਂ ਇੰਨੇ ਪੈਸੇ ਲੈਣੇ ਨਹੀਂ ਸੀ ਇੰਨੇ ਪੈਸੇ ਲੈਣੇ ਹੁਣ ਲੱਗੇ ਨੇ ਤੁਹਾਡੀ ਕੀ ਚਾਹ ਅੱਗੇ ਨੂੰ ਸਾਡਾ ਇਹ ਲਾਸਟ ਘਟਸੀ ਪਿੰਡ ਵਿੱਚ ਜੇਕਰ ਉੱਥੇ ਦੁਬਾਰਾ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਅਸੀਂ ਸਮਰਾਲਾ ਕੇ ਕਰੋੜ ਜੰਮ ਕਰਾਂਗੇ ਸਾਰਾ ਪਿੰਡ ਤੇ ਆਲੇ ਦਾਲਾ ਪੂਰਾ ਇਲਾਕਾ ਇਹ ਸਾਡਾ ਲਾਸਟ ਘਟਸੀ ਹੁਣ ਤੋਂ ਉਦੋਂ ਵਾਰੀ ਵਾਰੀ ਪਿੰਡ ਘਟ ਨਹੀਂ ਹੋਣਾ ਸਾਡੀ ਅਰਥਵੰਦਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਉਹਨਾਂ ਮਾਲਕਾਂ ਨੂੰ ਬੇਨਤੀ ਹੈ ਵੀ ਤੁਸੀਂ ਇਹਨੂੰ ਬੰਦ ਕਰ ਦਿਓ ਨਾ ਸਾਨੂੰ ਤੰਗ ਕਰੋ ਇੰਨਾ ਇਹ ਸਵਾਲ ਪਿੰਡਾ ਗਿਆ ਗਿਆ ਸਾਡਾ ਦੇਖੋ ਪਿੰਡ ਵਾਸੀਆਂ ਨੂੰ ਇੱਕ ਮਨਚ ਸ਼ੰਕਾ ਹੈਗੀ ਹੈ ਵੀ ਜਿਹੜਾ ਬਾਇਬਲ ਐਸਪਲੈਂਟ ਲੱਗੇਗਾ ਤੇ ਕੱਲ ਨੂੰ ਜਿਹੜੀ ਜਿਹੜੀ ਗੈਸ ਏ ਉਹ ਲੀਕ ਹੋ ਜਾਏਗੀ ਤੇ ਉਹ ਪਿੰਡ ਨੂੰ ਹਾਨੀਕਾਰਕ ਹੋਏਗੀ ਨੁਕਸਾਨ ਪਹੇਗੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਦੂਜਾ ਇਹਨਾਂ ਦੀ ਸ਼ੰਕਾ ਇੱਕ ਇਹ ਹੈਗੀ ਹੈ ਵੀ ਜਿਹੜਾ ਇੱਥੋਂ ਵੇਸਟ ਲੈ ਕੇ ਆਣਗੇ ਬੋਬਰ ਉਹ ਟਰਾਲੀਆਂ ਦਾ ਜਿਹੜਾ ਵੇਸਟ ਉਹ ਆਏਗਾ ਉਹ ਟਰਾਲੀ ਦੇ ਵਿੱਚ ਉਹ ਸੜਕਾਂ ਨੂੰ ਗੰਦਾ ਕਰੇਗਾ ਪ러스 ਤੀਜਾ ਇਹਨਾਂ ਦਾ ਇੱਕ ਇਹ ਇਸ਼ੂ ਸੀਗਾ ਜਿਹੜਾ ਬਸੋ ਪਾਣੀ ਜਿਹੜਾ ਟ੍ਰੀਟਮੈਂਟ ਪਲਾਂਟ ਤੋਂ ਨਿਕਲੇਗਾ ਉਹ ਟੀਨ ਚ ਹੋਏਗਾ ਜਾਏਗਾ ਤੇ ਉਹ ਐਸਟੀਪੀ ਨੂੰ ਲਾਦੇ ਨੋਰਮਸ ਪੂਰੇ ਨਹੀਂ ਕਰਦੇ ਜਿਹੜਾ ਕਿ ਫਿਊਚਰ ਦੇ ਵਿੱਚ ਡਰਿੰਕੀਬਲ ਵਾਟਰ ਨੂੰ ਖਰਾਬ ਕਰੇਗਾ ਇਹ ਤਿੰਨ ਜਿਹੜੇ ਮੇਨ ਮੇਜਰ ਇਹਨਾਂ ਦੇ ਇਸ਼ੂ ਹੈਗੇ ਨੇ ਚੌਥਾ ਕਿਹਨਾਂ ਦਾ ਹੋਰ ਇਸ਼ੂ ਵੀ ਸੀਗਾ ਵੀ ਜਿਹੜਾ ਇਹ ਪਲਾਂਟ ਏ ਇੱਕ ਘਰਾਂ ਤੋਂ ਦੂਰੀ ਉੱਚੀ ਦੂਰੀ ਤੇ ਨਹੀਂ ਬਣਿਆ ਹੋਇਆ ਇੱਕ ਸੱਜੰਦਾ ਕਹਿਣਾ ਸੀ ਮੇਰੇ ਘਰ ਤੋਂ ਇਹ ਆਲਮੋਸਟ 5 ਕਿਲੇ ਦੂਰੀ ਤੇ ਜੇ 5 ਕਿਲੇ ਦੂਰੀ ਦੀ ਗੱਲ ਕਰੀਏ ਤੇ ਲਗਭਗ 3500 ਫੀਟ ਬਣ ਜਾਂਦਾ ਦੂਸੋਂ ਕਿਟ ਬੈ ਕਿੰਨਾ ਮੋਟਾ ਜਾਂਦਾ ਜਾਂ ਲੈ ਕੇ ਚੱਲ ਇਹ ਨੀਮਨਸਰ ਇਹ 100 ਮੀਟਰ ਦੀ ਦੂਰੀ ਤੇ ਹੋਣਾ ਚਾਹੀਦਾ ਕਰਾਪ ਇਹ ਆਪਾਂ ਉਸ ਘਰ ਦੀ ਗੱਲ ਵੀ ਕਰੀਏ ਤੇ ਉਸ ਘਰ ਤੋਂ 100 ਮੀਟਰ ਦੀ ਹੈਗਾ ਕਿ ਉਸ ਤੋਂ ਔਲੇ ਵਾਲੇ ਦੇਖ ਤੇ ਕੋਈ ਘਰ ਨਹੀਂ ਹੈਗਾ ਉਹ ਸਾਰੇ ਘਰ ਪਿੰਡ ਦੇ ਨਾਲ ਫਰਨੀ ਦੇ ਨੇ 100 ਮੀਟਰ ਦਾਰੇ ਚ ਕੋਈ ਘਰ ਨਹੀਂ ਹੈਗਾ ਦੂਜਾ ਜੇ ਆਪਾਂ ਪੋਲੂਸ਼ਨ ਕੰਟਰੋਲ ਬੋਰਡਰ ਨਾਲ ਦੀ ਗੱਲ ਸੁਣੀ ਹੈ ਉਹ ਕਹਿੰਦੇ ਜਿਹੜਾ ਇਹਨਾਂ ਦਾ ਵਾਟਰ ਹੈ ਨਾ ਉਹ ਵਾਟਰ ਪਾਣੀ ਜਿਹੜਾ ਹੈਗਾ ਵੇ ਉਹ ਰੀਯੂਜ਼ ਹੁੰਦਾ ਨੇ ਜਿਹੜਾ ਗੋਬਰ ਬਾਹਰੋਂ ਆਏਗਾ ਉਹਨੂੰ ਡਿਲੂਟ ਕਰਨ ਲਈ ਪਾਣੀ ਰੀਯੂਜ਼ ਕਰਨਾ ਕਰਦੇ ਨੇ ਪਰ ਮੋਰਓਵਰ ਇਹਨਾਂ ਨੂੰ ਫਰੈਸ਼ ਵਾਟਰ ਦਾ ਕ੍ਰੈਕਸ਼ਨ ਵੀ ਲੈਣਾ ਪਏਗਾ ਉਹ ਪਾਣੀ ਪੂਰਾ ਨਹੀਂ ਪਹਿਣਾ ਇਹਨਾਂ ਨੂੰ ਤਾਜ਼ਾ ਪਾਣੀ ਵੀ ਲੋੜ ਪੈਣੀ ਹੈ ਉਹਨੂੰ ਡਿਲੂਟ ਕਰਨ ਲਈ ਸੋ ਇਸ ਗੱਲ ਦੇ ਜੀ ਇਹਨਾਂ ਦਾ ਬੰਦ ਸ਼ੰਤਾ ਵੇ ਵੀ ਇਹ ਪਾਣੀ ਜਿਹੜਾ ਵੇ ਪੋਲੂਸ਼ਨ ਕ੍ਰੀਏਟ ਕਰੇਗਾ ਉਹ ਵੀ ਸੋਲੂਸ਼ਨ ਪੀਪੀਐਸਸੀ ਨੇ ਦੱਸਿਆ ਵੀ ਉਹ ਨੂਟ੍ਰੀਸ਼ਨ ਕ੍ਰੀਏਟ ਨਹੀਂ ਕਰੇਗਾ ਕਿਉਂਕਿ ਪਾਣੀ ਇਹਨਾਂ ਨੇ ਕਿਤੇ ਸੁੱਟਣਾ ਹੀ ਨਹੀਂ ਹੈਗਾ ਇਜਾਸੀ ਇਹਨਾਂ ਦਾ ਜਿਹੜਾ ਵੀ ਗੈਸ ਲੀਕ ਹੋ ਜਾਏਗੀ ਕੱਲ ਨੂੰ ਫਿਊਚਰ ਦੇ ਵਿੱਚ ਸਾਡੇ ਨੁਕਸਾਨ ਹੋ ਸਕਦਾ ਸੋ ਇਹ ਇਹ ਤੋਂ ਬਾਇਓ ਡਿਗਰੇਡੇਸ਼ਨ ਦਾ ਜਿਹੜਾ ਰੈਸਿਡੂ ਆਪਣਾ ਬਚਦਾ ਖੇਤਦਾ ਰਹਿਦ ਖੁੰਡ ਉਹਨੂੰ ਯੂਜ਼ ਕਰਨਾ ਐ ਗੋਬਰ ਨੂੰ ਯੂਜ਼ ਕਰਨਾ ਤੇ ਐਲ ਪੀ ਜੀ ਗੈਸ ਐਲ ਪੀ ਜੀ ਤਿਆਰ ਹੋਣੀ ਟਾਡੀ ਬਾਇਓ ਸੀ ਐਨ ਜੀ ਤਿਆਰ ਹੋਣੀ ਐ ਔਰ ਉਹ ਬਕਾਇਦਾ ਦੇ ਨੋਰਮ ਸੇ ਸਰਕਾਰ ਦੇ ਉਹਨੂੰ ਪੂਰੇ ਕਰਨ ਤੋਂ ਬਾਅਦ ਹੀ ਉਹ ਜਿਹੜੀ ਇਹ ਸੈਂਟਰਲ ਗੈਸ ਹੈਗੀ ਇਹ ਉਹ ਫੇਲ ਹੋਏਗੀ देखो जिथे ਕਿਤੇ ਵੀ ਪਲਾਂਟ ਲੱਗਦਾ ਵੇ ਉਹਦੇ ਨਾਮਸ ਪੂਰੇ ਜੇ ਕਰ ਲੰਦਾ ਬੰਦਾ ਤੇ ਫਿਰ ਉਹਦੇ ਵਿੱਚ ਤੇ ਸੇਫਟੀ ਡੋਰ ਲੈ ਕੇ ਚੱਲਦਾ ਕੋਈ ਕਮੀ ਨਹੀਂ ਆ ਸਕਦੀ ਔਰ ਇਨਸਾਨ ਨਹੀਂ ਹੁੰਦੇ ਚਾਂਸ 0% 에ਰਰ ਹੁੰਦਾ ਤਾਂ ਦੇਹੀ ਜਿਹੜਾ ਕੰਸਰਟ ਡਿਪਾਰਟਮੈਂਟ ਉਹ ਪਰਮਿਸ਼ਨਾਂ ਦਿੰਦਾ ਵੇ ਕੋਈ ਇਸੇ ਗੱਲ ਨੂੰ ਸਮਝਾਉਣ ਲਈ ਸੀ ਅੱਜ ਜਿਹਨਾਂ ਨੂੰ ਪਿੰਡ ਦੇ ਵਿੱਚ ਆਇਆ ਸ ਲੋਕਾਂ ਨੂੰ ਇਹਨਾਂ ਨੂੰ ਪੁਛਾਣਾ ਸਮਝਾਇਆ ਹੋਏ ਪਰ ਇਹਨਾਂ ਦਾ ਸਾਰਾ ਦੇ ਕੋਈ ਹੀ ਅਸੀਂ ਇਹ ਪਲਾਂਟ ਨਹੀਂ ਲੱਗਣ ਦੇਣਾ ਹਾਲਾਂਕਿ ਜਿਹੜਾ ਡਿਪਾਰਟਮੈਂਟ ਕੰਸਰਨ ਨੇ ਉਹਨਾਂ ਦੱਸਿਆ ਵੀ ਇਹਦੇ ਨਾਲ ਦੇ 38 ਪਲਾਂਟ ਜਿਹੜੇ ਪੰਜਾਬ ਸਰਕਾਰ ਨੇ ਪਰਮਿਸ਼ਨ ਦਿੱਤੀ ਏ। 38 ਦੇ ਵਿੱਚੋਂ 70 ਜਿਹੜੇ ਨੇ ਉਹ ਅੰਡਾ ਕੰਸਟਰਕਸ਼ਨ ਨੇ। ਕੱਲਾ ਇਹੋ ਹੀ ਪਲਾਂਟ ਏ ਜਿਹੜਾ ਅੰਡਕ ਕੰਸਟਰਕਸ਼ਨ ਤੋਂ ਉਹਨਾਂ ਰੋਕਿਆ ਕੰਮ ਨੂੰ ਚੱਲਦੇ ਰੋਕਿਆ। ਸਿਮਿਲਰ ਪਲਾਂਟ ਜਿਹੜਾ ਫਾਈਲ ਦੇ ਵਿੱਚ ਜੇਗਾ ਸਾਡੇ ਲੁਧਿਆਣਾ ਜਿਲ੍ਹੇ ਦੇ ਵਿੱਚ ਉੱਥੇ ਕੰਸਟਰਕਸ਼ਨ ਚੱਲਦੀ ਏ ਉੱਥੇ ਲੋਕਾਂ ਨੂੰ ਸਮਝਾਇਆ ਗਿਆ ਉਹਨਾਂ ਲੋਕਾਂ ਨੂੰ ਕੋਈ ਇਤਰਾਜ਼ ਨਹੀਂ ਗਾ। ਤੋਂ ਤੁਹਾਡੇ ਚੈਨਲ ਦੇ ਮਾਜਦਾਰੀ ਮੈਂ ਇਹਨਾਂ ਲੋਕਾਂ ਨੂੰ ਬੇਨਤੀ ਕਰਦਾ ਵਾਂ। ਭਈ ਇਹਦੇ ਜਿਹੜੇ ਬਾਕਸਾਂ ਕੋਨ ਦੇਖੋ ਇਹਦਾ ਇਹ ਘਰਾਂ ਤੋਂ ਦੂਰੀ ਕੇ ਨਾ ਹੁੰਦਾ ਉੱਚਿਤ ਤਾਂ ਇਹਨੂੰ ਪਰਮਿਸ਼ਨ ਹੀ ਨਹੀਂ ಸಿਗਣੀ ਇਹ ਕੰਸਰਨਡ ਡਿਪਾਰਟਮੈਂਟ ਨੇ ਪਰਮਿਸ਼ਨ ਦਿੱਤੀਏ ਤਾਂ ਕੁਝ ਸਰ ਦਾ ਨੋਰਮ ਨੂੰ ਫੋਲੋ ਕਰਕੇ ਹੀ ਦਿੱਤੀਏ ਉਹ ਬੇਨਤੀ ਹੈ ਇਹਨਾਂ ਨੂੰ ਆਪਾਂ ਪੰਜਾਬ ਨੂੰ ਕੀ ਦੇ ਪਾਸੇ ਲੈ ਕੇ ਜਾਈਏ ਉਹਦੇ ਦੇ ਵਿਅਕਤੀ ਦਾ ਖੇਤਾਂ ਦਾ ਪਰਾਲੀਆ ਰਹਿਣ ਖੁੰਡੇ ਉਹ ਵੀ ਜਿਹੜਾ ਇੱਥੇ ਆਏਗਾ ਤੇ ਤਾਂ ਕਿ ਜਿਹੜੇ ਅਸੀਂ ਕਿਸਾਨ ਭਰਾ ਮਜ਼ਦੂਰੀ ਵਾਲੇ ਖੇਤਾਂ ਨੂੰ ਅਗਲ ਆਂਦੇ ਨੇ ਉਹ ਅਗਲਾਂ ਤੋਂ ਵੀ ਅਸੀਂ ਬਚਾਗੇ ਪਰ ਉੱਥੇ ਜਿਹੜਾ এনवायरमेंटਲ ਪੋਲੀਸ਼ਨ ਹੁੰਦਾ ਵੇ ਉਸ ਤੋਂ ਵੀ ਅਸੀਂ ਬਚ ਸਕਾਂਗੇ ਸੋ ਬੇਨਤੀ ਹੈ ਉਹਨਾਂ ਕਿਸਾਨ ਭਰਾਵਾਂ ਨੂੰ ਪਿੰਡ ਵਾਸੀਆਂ ਨੂੰ ਵੀ ਅਸੀਂ ਅੱਗੇ ਵਧੀਏ ਇੰਡਸਟਰੀਅਲਿਸਮ ਨੂੰ ਪੰਜਾਬ ਦੇ ਵਿੱਚ ਆਉਣ ਦਾ ਮੌਕਾ ਦਈ ਉਹਨਾਂ ਦਾ ਹੱਥ ਹੱਥ ਮਲਾਈਏ ਤਾਂ ਕਿ ਪੰਜਾਬ ਨੂੰ ਇੱਕ ਨਵਿਕਲਾ ਰੰਗਲਾ ਪੰਜਾਬ ਬਣਾਈਏ ਤਰੱਕੀ ਦੇ ਰੰਗਾਂ ਤੇ ਲੈ ਕੇ ਜਾਈਏ ਧੰਨਵਾਦ